ਸਿੰਪਲ ਸਾਦਗੀ ਪਰਿਵਾਰ ਦੇ ਨਾਲ ਸੰਬੰਧਿਤ ਰੱਖਣ ਵਾਲੀ ਸ਼ਿਵਿਕਾ ਹੰਸ ਨੇ ਸਿਵਲ ਸੇਵਾਵਾਂ ਪ੍ਰੀਖਿਆ ਪਾਸ ਕਰਕੇ UPSC ਦੇ ਪੂਰੇ ਇੰਡੀਆ ਦੇ ਵਿੱਚੋਂ 300ਵਾਂ ਰੈਂਕ ਹਾਸਲ ਕੀਤਾ, ਜਿਸ ਕਰਕੇ ਅੱਜ ਡੇਰਾ ਬਾਬਾ ਰੱਬ ਜੀ ਵਿਖੇ ਅਤੇ ਆਲ ਇੰਡੀਆ ਦੀ ਫੋਟੋਗ੍ਰਾਫ ਐਸੋਸੀਏਸ਼ਨ ਦੇ ਵੱਲੋਂ ਉਸ ਨੂੰ ਸਨਮਾਨਿਤ ਕੀਤਾ ਗਿਆ। ਸੰਤ ਬਾਬਾ ਅਰਜਨ ਸਿੰਘ ਨੇ ਦੱਸਿਆ ਕਿ ਸ਼ਿਵਿਕਾ ਹੰਸ ਦੇ ਪਿਤਾ ਸੁਨੀਲ ਹੰਸ ਇੱਕ ਛੋਟੀ ਜਿਹੀ ਫੋਟੋਗ੍ਰਾਫੀ ਦੀ ਦੁਕਾਨ ਚਲਾਉਂਦੇ ਨੇ। ਉਹਨਾਂ ਕਿਹਾ ਕਿ ਅੱਜ ਮਾਮੂਲੀ ਪਰਿਵਾਰ ਦੇ ਨਾਲ ਸੰਬੰਧਿਤ ਸ਼ਿਵਿਕਾ ਹੰਸ ਨੇ ਸਾਡੇ ਪੰਜਾਬ ਦਾ ਅਤੇ ਦੇਸ਼ ਦਾ ਨਾਮ ਰੋਸ਼ਨ ਕੀਤਾ ਹੈ। ਇਸ ਮੌਕੇ ਤੇ ਹੋਰ ਕੀ ਕੁਝ ਕਹਿਣਾ ਸੀ ਆਲ ਇੰਡੀਆ ਦੀ ਫੋਟੋਗ੍ਰਾਫ ਐਸੋਸੀਏਸ਼ਨ ਦਾ ਅਤੇ ਸੰਤ ਬਾਬਾ ਅਰਜਨ ਸਿੰਘ ਜੀ ਦਾ, ਸੋ ਸੁਣ ਲੈਂਦੇ ਹਾਂ ਉਹਨਾਂ ਦੀ ਜ਼ੁਬਾਨੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜੋ ਸਾਡੀ ਬੇਟੀ ਰਾਜਪੁਰਾ ਤੋਂ IRS ਬਣ ਕੇ ਡੇਰਾ ਬਾਬਾ ਰੱਬ ਜੀ ਸਥਾਨ ਤੇ ਨਤਮਸਤਕ ਹੋਣ ਵਾਸਤੇ ਪਹੁੰਚੀ ਹੈ, ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ ਕੋਟਾਨ ਕੋਟ ਧੰਨਵਾਦ ਕਰਨ ਵਾਸਤੇ ਪਹੁੰਚੀ ਹੈ। ਜੋ ਇਹਨਾਂ ਦੇ ਫਾਦਰ ਸੁਨੀਲ ਹੰਸ ਜੀ ਨੇ, ਇਹ ਤਕਰੀਬਨ 20 ਸਾਲ ਤੋਂ ਜਿਹੜਾ ਹੈ ਇਸ ਸਥਾਨ ਦੇ ਨਾਲ ਜੁੜੇ ਹੋਏ ਨੇ। ਹਰ ਸਾਲ ਆ ਕੇ ਮਹਾਂਪੁਰਖਾਂ ਦੇ ਸਮਾਗਮ ਤੇ, ਬਰਸੀ ਤੇ ਆ ਕੇ ਕਵਰੇਜ ਕਰਦੇ ਨੇ ਤੇ ਭਰਾਵਾਂ ਤੋਂ ਵੀ ਵੱਧ ਇਹਨਾਂ ਦੇ ਨਾਲ ਪਿਆਰ ਹੈ। ਜਦੋਂ ਇਹ ਸਾਨੂੰ ਆਵਾਜ਼ ਮਾਰਦੇ ਨੇ ਜਾਂ ਅਸੀਂ ਇਹਨਾਂ ਨੂੰ ਬੁਲਾਉਂਦੇ ਆ, ਤੇ ਚਾਹੇ ਦਿਨ ਹੋਵੇ ਚਾਹੇ ਰਾਤ ਹੋਵੇ, ਤੇ ਉਸੇ ਟਾਈਮ ਅਸੀਂ ਮੋਢੇ ਦੇ ਨਾਲ ਮੋਢਾ ਜੋੜ ਕੇ ਇੱਕ ਦੂਜੇ ਦੇ ਨਾਲ ਖੜੇ ਆ। ਤੇ ਸਾਨੂੰ ਬਹੁਤ ਵੱਡੀ ਖੁਸ਼ੀ ਹੈ ਕਿ ਸਾਡੀ ਬੇਟੀ ਜਿਹੜੀ ਹੈ IRS ਬਣੀ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਜਤਿੰਦਰ ਭਸੀਨ ਹੈ। ਮੈਂ ਚੀਫ ਪੈਟਰਨ ਲੁਧਿਆਣਾ ਫੋਟੋਗ੍ਰਾਫਰਸ ਕਲੱਬ ਤੋਂ ਹਾਂ। ਔਰ ਥੋੜ੍ਹੇ ਦਿਨ ਪਹਿਲਾਂ ਇੱਕ ਸਾਡੇ ਫੋਟੋਗ੍ਰਾਫੀ ਸਮਾਜ ਦੇ ਗਰੁੱਪ ਦੇ ਵਿੱਚ ਇੱਕ ਵੀਡੀਓ ਆਉਂਦੀ ਹੈ ਤੇ ਉਹ ਵੀਡੀਓ ਦੇ ਉੱਤੇ ਜਦੋਂ ਮੈਂ ਕਲਿੱਕ ਕਰਦਾ ਤੇ ਦੇਖਦਾ ਤੇ ਇੱਕ ਬੜਾ ਗਰਵ ਮਹਿਸੂਸ ਹੁੰਦਾ ਹੈ ਔਰ ਵੀ ਇੱਕ ਫੋਟੋਗ੍ਰਾਫਰ ਦੀ ਬੇਟੀ ਨੇ ਇੱਕ IAS ਦਾ ਐਗਜ਼ਾਮ ਕਲੀਅਰ ਕਰਕੇ ਮਤਲਬ ਵੀ ਇੱਕ ਬਹੁਤ ਵੱਡਾ ਮੁਕਾਮ ਹਾਸਲ ਕੀਤਾ। ਸੋ ਜਦੋਂ ਇਹ ਸਭ ਮੈਂ ਪੜ੍ਹਦਾ ਵਾਂ, ਦੇਖਦਾ ਵਾਂ ਤੇ ਮੇਰੇ ਕੋਲੋਂ ਰਿਹਾ ਨਹੀਂ ਜਾਂਦਾ। ਮੈਂ ਦਰਸ਼ਨ ਜੀ ਨੂੰ ਨਾਲ ਹੀ ਕਾਲ ਕੀਤੀ ਵੀ ਇਹ ਭਾਈ ਸਾਹਿਬ ਨੂੰ ਅਗਰ ਤੁਸੀਂ ਜਾਣਦੇ ਹੋ ਤਾਂ ਇਹਨਾਂ ਨੂੰ ਆਪਾਂ ਕੰਟੈਕਟ ਕਰੀਏ ਤੇ ਆਪਾਂ ਇਹਨਾਂ ਨੂੰ ਵਧਾਈ ਦੇ ਕੇ ਆਉਣੀ ਹੈ। ਸੋ ਅੱਜ ਅਸੀਂ ਇਹਨਾਂ ਦੇ ਪਰਿਵਾਰ ਦੇ ਚ ਰੂਬਰੂ ਹੋਏ ਹਾਂ ਤੇ ਇਹਨਾਂ ਨੂੰ ਵਧਾਈ ਦਿੱਤੀ। ਬਹੁਤ ਹੀ ਅੱਛਾ ਪਰਿਵਾਰ ਹੈ, ਬਹੁਤ ਹੀ ਅੱਛਾ ਮਹਿਸੂਸ ਹੋਇਆ ਵੀ ਔਰ ਬੱਚਾ ਇੰਨਾ ਹਾਰਡ ਵਰਕ ਕਰਕੇ ਅੱਜ ਇਸ ਮੁਕਾਮ ਦੇ ਉੱਤੇ ਪਹੁੰਚਿਆ ਹੈ। ਸੋ ਸਾਨੂੰ ਵੀ ਬੜਾ ਗਰਵ ਹੈ ਔਰ ਪੂਰੇ ਫੋਟੋਗ੍ਰਾਫਰ ਸਮਾਜ ਨੂੰ ਵੀ ਬਹੁਤ ਗਰਵ ਹੈ।
ਸਾਨੂੰ ਜਦੋਂ ਇਸ ਗੱਲ ਦਾ ਪਤਾ ਲੱਗਿਆ ਵੀ ਸਾਡੀ ਇੱਕ ਬੱਚੀ ਨੇ ਜਿਹੜੀ ਹੈ UPSC clear ਕਰਕੇ IAS ਬਣੀ ਹੈ, ਤਾਂ ਸਾਡੇ ਲਈ ਬੜੀ ਮਾਣ ਦੀ ਗੱਲ ਸੀਗੀ, ਕਿਉਂਕਿ ਜਿਹੜਾ ਫੋਟੋਗ੍ਰਾਫਰ ਹੈ, ਬੜਾ ਹਾਰਡ ਵਰਕ ਕਰਨਾ ਪੈਂਦਾ ਫੋਟੋਗ੍ਰਾਫਰ ਨੂੰ। ਜੋ ਅਸੀਂ ਇਸ ਚੀਜ਼ ਨੂੰ ਸਮਝ ਸਕਦੇ ਹਾਂ ਵੀ ਸਾਡੇ ਬੱਚੇ ਕਿਸ ਹਾਲਾਤਾਂ ਦੇ ਵਿੱਚ ਪੜ੍ਹਦੇ ਨੇ ਔਰ ਪੇਰੈਂਟਸ ਕਿੰਨੀ ਕੁ ਮਿਹਨਤ ਕਰਦੇ ਆ। ਸ਼ਾਇਦ ਆਮ ਆਦਮੀ ਨੂੰ ਇਸ ਚੀਜ਼ ਦਾ ਨਹੀਂ ਪਤਾ ਵੀ ਇੱਕ ਫੋਟੋਗ੍ਰਾਫਰ ਨੂੰ ਕਿੰਨੀ ਮਿਹਨਤ ਕਰਨੀ ਪੈਂਦੀ ਹੈ, ਕਿੰਨੇ ਕਿੰਨੇ ਘੰਟੇ ਭੁੱਖੇ ਤਿਹਾਏ ਰਹਿ ਕੇ ਦੂਸਰੇ ਦੀ ਜਿਹੜੀਆਂ ਮੂਮੈਂਟਸ ਕੈਪਚਰ ਕਰਨ ਵਾਸਤੇ, ਉਹਦੀ ਮੈਮਰੀਜ਼ ਨੂੰ ਕੈਪਚਰ ਕਰਨ ਵਾਸਤੇ, ਉਹਦੀਆਂ ਜਿਹੜੀਆਂ ਮੈਮਰੀਜ਼ ਨੇ ਉਹਨਾਂ ਨੂੰ ਸਦੀਵੀ ਬਣਾਉਣ ਵਾਸਤੇ ਕਿੰਨੀ ਮਿਹਨਤ ਕਰਨੀ ਪੈਂਦੀ ਹੈ। ਲੋਕਾਂ ਨੂੰ ਤਾਂ ਇਸ ਤਰ੍ਹਾਂ ਲੱਗਦਾ ਵੀ ਫੋਟੋਗ੍ਰਾਫਰ ਗਿਆ, ਫੋਟੋ ਕਲਿੱਕ ਕਰਕੇ ਆ ਗਿਆ, ਉਹਨੇ 5-10 ਹਜ਼ਾਰ ਰੁਪਇਆ ਲੈ ਲਿਆ, ਪਰ ਨਹੀਂ, ਉਸ ਦੇ ਪਿੱਛੇ ਬਹੁਤ ਮਿਹਨਤ ਕਰਨੀ ਪੈਂਦੀ ਹੈ। ਔਰ ਫੋਟੋਗ੍ਰਾਫਰ ਨੇ ਮਿਹਨਤ ਕਰਨ ਤੋਂ ਬਾਅਦ ਔਰ ਉਹਨਾਂ ਦਾ ਬੱਚਾ ਅਗਰ ਇਸ ਮੁਕਾਮ ਤੇ ਪਹੁੰਚਦਾ ਹੈਗਾ, ਤਾਂ ਸਾਡੇ ਸਮਾਜ ਲਈ, ਫੋਟੋਗ੍ਰਾਫਰ ਸਮਾਜ ਲਈ ਇੱਕ ਬਹੁਤ ਵੱਡੀ ਅਚੀਵਮੈਂਟ ਹੈ।
ਮੈਨੂੰ ਅੱਜ ਆਪਣੇ ਤੇ ਵੀ ਬਹੁਤ ਜ਼ਿਆਦਾ ਗਰਵ ਮਹਿਸੂਸ ਹੋ ਰਿਹਾ ਕਿ ਮੈਂ ਆਪਣੀ ਬੱਚੀ ਨੂੰ ਇਸ ਮੁਕਾਮ 'ਤੇ ਲੈ ਕੇ ਆਇਆ ਤੇ ਉਹਦੇ ਕਰਕੇ ਮੈਨੂੰ ਅੱਜ ਵੱਡੀਆਂ ਵੱਡੀਆਂ ਸ਼ਖਸੀਅਤਾਂ ਦਾ ਦਰਸ਼ਨ ਹੋਏ ਨੇ, ਜਿਹੜੇ ਅੱਜ ਤੱਕ ਮੈਂ ਕਦੇ ਸੋਚਿਆ ਨਹੀਂ ਸੀ ਆਪਣੀ ਲਾਈਫ ਵਿੱਚ ਕਿ ਮੈਨੂੰ ਇਹ ਵੀ ਇੱਕ ਉਹ ਸਨਮਾਨ ਮਿਲੇਗਾ ਸਾਰਿਆਂ ਤੋਂ।
ਬਹੁਤ ਵਧੀਆ ਲੱਗ ਰਿਹਾ। ਮੇਰੇ ਫਾਦਰ ਦੇ ਪ੍ਰੋਫੈਸ਼ਨ ਦੇ ਨਾਲ ਵਾਲੇ ਜਿਹੜੇ ਸਾਰੇ ਆਏ ਹੈ ਤੇ ਉਹਨਾਂ ਨੇ ਮੈਨੂੰ ਇਹ ਸਨਮਾਨਿਤ ਕੀਤਾ। I am extremely happy and I am so glad that I made everyone proud around me and it's
News89 Punjab ਦੇ ਲਈ ਰਾਜਪੁਰਾ ਤੋਂ ਪੱਤਰਕਾਰ ਮੋਹਿਤ ਕੁਮਾਰ ਦੀ ਖਾਸ ਰਿਪੋਰਟ।
News89 Punjab, ਹਰ ਖਬਰ ਜਿਸ ਦਾ ਹੋਵੇ ਅਸਰ।